ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਬਹੁਤ ਇੰਪੋਰਟੈਂਟ ਵਲੌਗ ਹੈ ਤੇ ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਵਿੱਚ ਜਦੋਂ ਆਪਾਂ ਫਾਈਲਿੰਗ ਕਰਦੇ ਹਾਂ ਤਾਂ ਸਾਨੂੰ ਇੱਕ ਬਹੁਤ ਅਹਿਮ ਪੁਆਇੰਟ ਦਾ ਧਿਆਨ ਰੱਖਣਾ ਪੈਂਦਾ ਹੈ, ਉਹ ਹੈ ਸਾਡੇ ਫੰਡਸ ਨੂੰ ਲੈ ਕੇ। ਦਰਅਸਲ ਜੇਕਰ ਅਸੀਂ ਫਾਈਲਿੰਗ ਕਰਦੇ ਹਾਂ, ਖਾਸ ਕਰਕੇ ਅੱਜ ਦੀ ਵੀਡੀਓ ਜਿਹੜੀ ਹੈ ਉਹ ਟੂਰਿਸਟ ਤੇ Visitor Visa ਵਾਲਿਆਂ ਵਾਸਤੇ ਬਹੁਤ ਖਾਸ ਹੈ, ਕਿਉਂਕਿ ਅੱਜ ਦੇ ਵੀਡੀਓ ਦੇ ਵਿੱਚ ਜੋ ਫੰਡ ਦੀ ਮੈਨੇਜਮੈਂਟ ਦੀ ਗੱਲ ਕਰਨੀ ਹੈ ਉਹ ਟੂਰਿਜ਼ਮ ਜਾਂ ਵਿਜ਼ਟਰ ਪਰਪਸ ਵਾਸਤੇ ਸਭ ਤੋਂ ਬੈਸਟ ਪ੍ਰੋਫਾਈਲ ਬਣਾਉਣ ਦਾ ਇੱਕ ਸਹੀ ਤਰੀਕਾ ਹੈ। ਦਰਅਸਲ ਕਿਸ ਤਰੀਕੇ ਨਾਲ ਤੁਹਾਡਾ ਫੰਡ ਮੈਨੇਜਮੈਂਟ ਹੋਣੀ ਚਾਹੀਦੀ ਹੈ, ਕਿਸ ਤਰੀਕੇ ਨਾਲ ਤੁਹਾਡੀ ਬੈਂਕ ਸਟੇਟਮੈਂਟ ਹੋਣੀ ਚਾਹੀਦੀ ਹੈ, ਕਿਸ ਤਰੀਕੇ ਨਾਲ ਤੁਹਾਡੀ ਸੀਏ ਰਿਪੋਰਟ ਹੋਣੀ ਚਾਹੀਦੀ ਹੈ, ਸੈਲਰੀ ਸਲਿੱਪ ਹੋਣੀ ਚਾਹੀਦੀ ਹੈ, ਜਾਂ ਫਿਰ ਜੇ ਫਾਰਮ ਹੋਣੇ ਚਾਹੀਦੇ ਨੇ, ਜਾਂ ਫਿਰ ਫਾਰਮ ਸੋਲਾਂ ਹੋਣੇ ਚਾਹੀਦੇ ਨੇ, ਜਾਂ ਫਿਰ ਤੁਹਾਡਾ ਜਿਹੜਾ ਸੋਰਸ ਆਫ ਇਨਕਮ ਹੈ ਉਹਦੀ ਜਸਟੀਫਿਕੇਸ਼ਨ ਕਿੱਦਾਂ ਦੀ ਹੋਣੀ ਚਾਹੀਦੀ ਹੈ, ਉਹ ਅੱਜ ਦੇ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। I T R ਤੋਂ ਲੈ ਕੇ ਸੀਏ ਰਿਪੋਰਟ ਤੇ ਬੈਂਕ ਸਟੇਟਮੈਂਟ, ਬੈਲੈਂਸ ਸਰਟੀਫਿਕੇਟ ਬਾਰੇ ਗੱਲ ਕਰਾਂਗੇ। ਇਹ ਵੀ ਤੁਹਾਨੂੰ ਦੱਸਾਂਗੇ ਕਿ ਕੌਣ ਸਿਰਫ ਬੈਲੈਂਸ ਸਰਟੀਫਿਕੇਟ ਤੇ Visa ਲੈ ਸਕਦੇ ਆ ਤੇ ਕਿੰਨਾਂ ਨੂੰ ਬੈਂਕ ਸਟੇਟਮੈਂਟ ਦੀ ਲੋੜ ਹੁੰਦੀ ਹੈ। ਉਸ ਤੋਂ ਇਲਾਵਾ ਬੈਂਕ ਸਟੇਟਮੈਂਟ ਤੇ ਸੀਏ ਰਿਪੋਰਟ ਤੇ ਬਾਕੀ ਜਿਹੜੇ ਵੀ ਫਾਈਨੈਂਸ਼ੀਅਲ ਡਾਕੂਮੈਂਟ ਹੈ ਕਿੱਦਾਂ ਆਪਸ ਦੇ ਵਿੱਚ ਟੈਲੀ ਕਰਨ, ਇਸ ਦਾ ਸਹੀ ਤਰੀਕਾ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਡਿਸਕਸ ਕਰਨਾ ਹੈ। ਤੇ ਜਿਹੜਾ ਤੁਹਾਡਾ ਰੀਜ਼ਨ ਆਉਂਦਾ ਰਿਫਿਊਜ਼ਲ ਦਾ ਅਕਸਰ ਕਿ your purpose of visit not consistent with the temporary stay given in your application, ਉਹਦੇ ਵਿੱਚ ਸਭ ਤੋਂ ਅਹਿਮ ਗੱਲ ਇਹ ਹੈ ਕਿ ਇੱਕ ਬਹੁਤ ਅਹਿਮ ਪੁਆਇੰਟ ਇਹ ਵੀ ਆਉਂਦਾ ਹੈ ਕਿ your financial situation, your assets are insufficient to support the purpose of visit, ਯਾਨੀ ਕਿ ਤੁਹਾਡਾ ਪਰਪਸ ਆਫ ਵਿਜ਼ਿਟ ਨੂੰ ਸਪੋਰਟ ਕਰਨ ਵਾਸਤੇ ਜਿਹੜੇ ਤੁਹਾਡੇ ਫੰਡਸ ਨੇ ਜਾਂ ਜਿਹੜੇ ਤੁਹਾਡੇ ਫਾਈਨੈਂਸ਼ੀਅਲ ਐਸੈਟਸ ਨੇ ਉਹ ਪਰਿਆਪਤ ਜਾਂ ਫਿਰ ਨਹੀਂ ਹੈਗੇ ਓਨੇ ਜਿੰਨੀ ਲੋੜ ਹੈਗੀ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਡਿਸਕਸ਼ਨ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਬੈਂਕ ਸਟੇਟਮੈਂਟ ਤੁਹਾਡੀ ਕਿਸ ਤਰੀਕੇ ਦੀ ਹੋਣੀ ਚਾਹੀਦੀ ਹੈ ਤੇ I T R ਤੁਹਾਡੇ ਨਾਲ ਉਹ ਕਿਵੇਂ ਮੈਚ ਕਰੇਗੀ। ਸਭ ਤੋਂ ਪਹਿਲਾਂ ਆਪਾਂ ਇਸ ਟੌਪਿਕ ਦੀ ਗੱਲ ਕਰਨੀ ਹੈ ਤੇ ਕਿੰਨੇ ਫੰਡ ਤੁਹਾਡੇ ਅਕਾਊਂਟ ਵਿੱਚ ਚਾਹੀਦੇ ਨੇ। ਦੇਖੋ, ਜਿਨ੍ਹਾਂ ਦੇ ਵੀ I T R ਛੇ ਲੱਖ ਦੇ ਕਰੀਬ ਆਲੇ ਦੁਆਲੇ ਦੇ ਭਰੇ ਹੋਏ ਨੇ, ਜਿਸ ਤਰ੍ਹਾਂ ਕਿਸੇ ਦੇ ਸਾਢੇ ਛੇ, ਸਾਢੇ ਪੰਜ ਜਾਂ ਫਿਰ ਪੰਜ ਤੋਂ ਲੈ ਕੇ ਸੱਤ ਦੇ ਵਿੱਚ ਭਰੇ ਹੋਏ ਨੇ, ਉਹਨਾਂ ਦੀ ਬੈਂਕ ਸਟੇਟਮੈਂਟ ਦੀ ਜਿਹੜੀ ਛੇ ਮਹੀਨੇ ਦੀ ਟ੍ਰਾਂਜੈਕਸ਼ਨ ਹੈ ਉਹ ਤਿੰਨ ਲੱਖ ਤੋਂ ਲੈ ਕੇ ਸਾਢੇ ਤਿੰਨ ਲੱਖ ਦੇ ਜਾਂ ਫਿਰ ਚਾਰ ਲੱਖ ਦੇ ਵਿਚਕਾਰ ਜਿਹੜੀ ਹੈ ਹੋਣੀ ਚਾਹੀਦੀ ਹੈ, ਚਾਰ ਲੱਖ ਤੋਂ ਜ਼ਿਆਦਾ ਨਾ ਹੋਵੇ। ਜੇਕਰ ਕੋਈ ਵੱਡਾ ਅਮਾਉਂਟ ਆਉਂਦਾ, ਜਿਵੇਂ ਮੰਨ ਲਿਆ ਕਿਸੇ ਨੇ ਦੋ ਲੱਖ ਅਕਾਊਂਟ ਦੇ ਵਿੱਚ ਪਾਏ ਤੇ ਉਹਦੀ ਟ੍ਰਾਂਜੈਕਸ਼ਨ ਕਢਾ ਲਈ ਜਾਂ ਉਹ ਪੈਸੇ ਕਢਾ ਲਏ, ਯਾਨੀ ਕਿ ਕੁੱਲ ਮਿਲਾ ਕੇ ਜਿਵੇਂ ਮੰਨ ਲਿਆ ਤੁਹਾਡਾ ਸੋਰਸ ਆਫ ਇਨਕਮ ਜਿਹੜਾ ਜਸਟੀਫਾਈ ਕਰਨਾ ਹੈ, ਜਿਵੇਂ ਮੰਨ ਲਿਆ ਤੁਸੀਂ ਦਿਖਾਇਆ ਕਿ ਤੁਸੀਂ ਛੇ ਲੱਖ ਦਾ I T R ਭਰ ਦਿਓ, ਇਹਦਾ ਮਤਲਬ ਸਿੰਪਲ ਜਿਹਾ ਹੋ ਗਿਆ ਕਿ ਤੁਹਾਡੀ ਇਨਕਮ ਜਿਹੜੀ ਹੈ ਉਹ ਔਸਤਨ ਤਕਰੀਬਨ ਪੰਜਾਹ ਹਜ਼ਾਰ ਰੁਪਏ ਮਹੀਨੇ ਦੀ ਹੈ, ਕਿਉਂਕਿ I T R ਜਿਹੜਾ ਉਹ ਸਾਲਾਨਾ ਭਰਿਆ ਜਾਂਦਾ ਹੈ। ਜੇ ਤੁਹਾਡੀ ਪੰਜਾਹ ਹਜ਼ਾਰ ਇਨਕਮ ਹੈ ਤੇ ਛੇ ਮਹੀਨੇ ਦੇ ਵਿੱਚ ਤੁਹਾਡੇ ਅਕਾਊਂਟ ਦੇ ਵਿੱਚ ਤਿੰਨ ਲੱਖ ਰੁਪਏ ਇਕੱਠਾ ਹੋਇਆ, ਭਾਵੇਂ ਤੁਹਾਡੇ ਅਕਾਊਂਟ ਦੇ ਵਿੱਚ ਤੁਸੀਂ ਆਈ ਚਲਾਈ ਜਿਹੜੀ ਉਹ ਬਾਰਾਂ ਲੱਖ ਦੀ ਕਰ ਲੈਂਦੇ ਹੋ, ਪਰ ਜਿਹੜਾ ਤੁਸੀਂ ਸੋਰਸ ਡਿਸਾਈਡ ਕਰ ਰਹੇ ਹੋ, ਜਿਵੇਂ ਮੰਨ ਲਿਆ ਸੈਲਰੀ ਆ ਰਹੀ ਹੈ ਤੇ ਸੈਲਰੀ ਤੁਹਾਡੀ ਪੰਜਾਹ ਹਜ਼ਾਰ ਦੇ ਆਲੇ ਦੁਆਲੇ ਆਉਣੀ ਚਾਹੀਦੀ ਹੈ। ਜੇਕਰ ਮੰਨੀ ਜਾਵੇ ਤੁਸੀਂ ਜੇ ਫਾਰਮ ਯੂਜ਼ ਕੀਤੇ ਹੈ ਤੇ ਛੇ ਮਹੀਨੇ ਦੀ ਫਸਲ ਜਿਹੜੀ ਹੈ ਉਹ ਸਾਢੇ ਤਿੰਨ ਲੱਖ ਜਾਂ ਚਾਰ ਲੱਖ ਦੇ ਆਲੇ ਦੁਆਲੇ ਹੋਣੀ ਚਾਹੀਦੀ ਹੈ, ਜਾਂ ਜੇਕਰ ਤੁਸੀਂ ਛੇ ਲੱਖ ਦੀ ਫਸਲ ਵੇਚੀ ਹੈ ਤਾਂ ਤੁਸੀਂ ਆਪਣੇ ਖਰਚੇ ਕੱਢ ਕੇ ਕਿੱਦਾਂ ਉਹਨੂੰ ਮੈਨੇਜ ਕਰਕੇ ਤਿੰਨ, ਸਾਢੇ ਤਿੰਨ, ਚਾਰ ਲੱਖ ਦੇ ਵਿਚਕਾਰ ਲੈ ਕੇ ਆਉਣਾ ਹੈ, ਇਸ ਤਰੀਕੇ ਨਾਲ ਇਹਨੂੰ ਤੁਸੀਂ ਮੈਨੇਜ ਕਰਨਾ ਜੇਕਰ ਤੁਸੀਂ ਛੇ ਲੱਖ ਦਾ I T R ਭਰਦੇ ਹੋ। ਦੂਜੀ ਗੱਲ, ਜਿਹੜੀ ਕਣਕ ਦੀ ਫਸਲ ਹੈ, ਝੋਨੇ ਦੀ ਫਸਲ ਹੈ, ਦੋਵਾਂ ਦੇ ਵਿੱਚ ਡਿਫਰੈਂਸ ਜ਼ਰੂਰ ਹੋਣਾ ਚਾਹੀਦਾ ਹੈ, ਕਿਉਂਕਿ ਝੋਨੇ ਦੀ ਫਸਲ ਦੇ ਵਿੱਚ ਪੈਸੇ ਜ਼ਿਆਦਾ ਵੱਟੇ ਜਾਂਦੇ ਆ ਜਾਂ ਕਣਕ ਦੀ ਫਸਲ ਦੇ ਵਿੱਚ ਘੱਟ ਵੱਟੇ ਜਾਂਦੇ, ਜਾਂ ਕਣਕ ਦੀ ਫਸਲ ਦੇ ਵਿੱਚ ਜ਼ਿਆਦਾ ਵੱਟੇ ਜਾਂਦੇ, ਝੋਨੇ ਦੀ ਫਸਲ ਵਿੱਚ ਘੱਟ ਵੱਟੇ ਜਾਂਦੇ, ਦੋਵਾਂ ਦੇ ਵਿਚਕਾਰ ਰੇਸ਼ੀਓ ਹੋਣਾ ਚਾਹੀਦਾ। ਇਹ ਨਾ ਹੋਵੇ ਕਿ ਤੁਸੀਂ ਛੇ ਲੱਖ ਦਾ I T R ਭਰਿਆ ਤੇ ਪੂਰੇ ਤਿੰਨ ਲੱਖ ਰੁਪਏ ਦੀ ਇਨਕਮ ਤੁਸੀਂ ਇੱਕ ਛੇ ਮਹੀਨੇ ਦਿਖਾ ਦਿਓ ਤੇ ਪੂਰੇ ਤਿੰਨ ਲੱਖ ਦਾ ਝੋਨਾ ਦਿਖਾ ਦਿਓ ਤੇ ਪੂਰੇ ਤਿੰਨ ਲੱਖ ਦੀ ਕਣਕ ਦਿਖਾ ਦਿਓ, ਇੱਦਾਂ ਕਦੇ ਨਹੀਂ ਹੁੰਦਾ। ਸੋ ਇਹਦੇ ਵਿੱਚ ਅਪ ਡਾਊਨ ਹੋਣਾ ਚਾਹੀਦਾ। ਦੂਜੀ ਗੱਲ, ਜੇਕਰ ਤੁਹਾਡਾ ਬਿਜ਼ਨਸ ਹੈ ਤੇ ਬਿਜ਼ਨਸ ਜੇਕਰ ਤੁਸੀਂ ਛੇ ਲੱਖ ਦੀ I T R ਭਰੀ ਹੈ ਤੇ ਤੁਹਾਡੇ ਹਰ ਮਹੀਨੇ ਔਸਤਨ ਪੰਜਾਹ ਪਚਵੰਜਾ ਹਜ਼ਾਰ ਦੇ ਆਲੇ ਦੁਆਲੇ ਦੀਆਂ ਗੇੜੀਆਂ ਵੱਜੀਆਂ ਹੋਣੀਆਂ ਚਾਹੀਦੀਆਂ ਨੇ ਬੈਂਕ ਸਟੇਟਮੈਂਟ ਦੀਆਂ ਕਰੰਟ ਅਕਾਊਂਟ ਤੋਂ ਸੇਵਿੰਗ ਅਕਾਊਂਟ ਦੇ ਵਿੱਚ। ਹੋਰ ਤੁਸੀਂ ਅਲੱਗਾ ਇਸ ਤੋਂ ਜੋ ਟ੍ਰਾਂਜੈਕਸ਼ਨ ਕਰਦੇ ਹੋ ਉਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਜਿੰਨੀ ਆਈ ਚਲਾਈ ਕਰੋਗੇ ਉਹ ਉਨੀ ਜ਼ਿਆਦਾ ਬੈਸਟ ਹੈ। ਪਰ ਜਿਵੇਂ ਮੰਨ ਲਿਆ ਤੁਸੀਂ ਅੱਸੀ ਹਜ਼ਾਰ ਰੁਪਏ ਪਾਉਂਦੇ ਹੋ ਤਾਂ ਆਪਣੇ ਖਰਚੇ ਪਾਣੀ ਕੱਢ ਕੇ ਇਸ ਤਰੀਕੇ ਨਾਲ ਮੇਨਟੇਨ ਉਹਨੂੰ ਕਰੋ ਕਿ ਤੁਹਾਡੀ ਇਨਕਮ ਜਿਹੜੀ ਹੈ ਜਾਂ ਫਿਰ ਜਿਹੜਾ ਤੁਹਾਡਾ ਕਹਿ ਸਕਦੇ ਬਚਤ ਜਿਹੜੀ ਹੈ ਉਹ ਪੰਜਾਹ ਹਜ਼ਾਰ ਦੇ ਆਲੇ ਦੁਆਲੇ ਹੀ ਰਵੇ, ਤਾਂ ਕਿ ਤੁਹਾਡਾ I T R ਜਿਹੜਾ ਉਸ ਦੀ ਪ੍ਰੋਪਰ ਜਸਟੀਫਿਕੇਸ਼ਨ ਹੋ ਸਕੇ। ਹੁਣ ਉਸ ਤੋਂ ਬਾਅਦ ਛੇ ਮਹੀਨੇ ਦੀ ਆਪਾਂ ਬੈਂਕ ਸਟੇਟਮੈਂਟ ਲਗਾਉਂਦੇ ਆ, ਖਾਸ ਕਰਕੇ ਬਿਜ਼ਨਸ ਦੇ, ਜਦੋਂ ਆਪਾਂ ਕੋਈ ਬਿਜ਼ਨਸ ਕਰ ਰਹੇ ਹੁੰਨੇ ਆ ਜਾਂ ਆਪਾਂ ਕਹਿ ਸਕਦੇ ਆ ਕਿ ਸੈਲਰੀ ਸਲਿੱਪ ਲਗਾਉਂਦੇ ਆ ਜਾਂ ਆਪਣਾ ਯਾਨੀ ਕੋਈ ਆਪਾਂ ਜੌਬ ਕਰ ਰਹੇ ਹੁੰਨੇ ਆ। ਹੁਣ ਇਹਦੇ ਵਿੱਚ ਧਿਆਨ ਰੱਖਣ ਵਾਲੀ ਗੱਲ ਹੈ ਕਿ ਜਿਹੜੀ ਤੁਹਾਡੀ ਸੈਲਰੀ ਸਲਿੱਪ ਹੈ ਉਹ ਤੁਹਾਡੀ ਬੈਂਕ ਸਟੇਟਮੈਂਟ ਦੀ ਟ੍ਰਾਂਜੈਕਸ਼ਨ ਦੇ ਨਾਲ ਮੈਚ ਹੋਣੀ ਚਾਹੀਦੀ ਹੈ, ਸੇਮ ਰੂਬਹੂ ਹੋਣੀ ਚਾਹੀਦੀ ਹੈ ਜਿੰਨੇ ਪੈਸੇ ਅਕਾਊਂਟ 'ਚ ਰਿਫਲੈਕਟ ਕੀਤੇ ਆ। ਸੇਮ ਉਹਦੇ ਦੂਜੇ ਪਾਸੇ ਆਪਾਂ ਚੱਲ ਜਾਂਦੇ ਆ, ਜੇਕਰ ਬਿਜ਼ਨਸ ਹੈ ਤੇ ਬਿਜ਼ਨਸ ਦੇ ਔਸਤਨ ਉਸੇ ਹਿਸਾਬ ਨਾਲ ਹੀ ਪੈਸਿਆਂ ਦੀ ਟ੍ਰਾਂਜੈਕਸ਼ਨ ਹੋਣੀ ਚਾਹੀਦੀ ਹੈ ਜਿੰਨਾ ਤੁਸੀਂ I T R ਭਰਿਆ ਉਹਦੇ ਹਿਸਾਬ ਦੇ ਨਾਲ ਹੀ, ਉਸ ਤੋਂ ਬਹੁਤਾ ਇੱਧਰ ਉੱਧਰ ਨਾ ਹੋਵੇ। ਤੇ ਬਿਜ਼ਨਸ ਦੀ ਇਨਕਮ ਜਿਹੜੀ ਹੈ ਉਹ ਕਦੇ ਕਨਸਟੈਂਟ ਨਹੀਂ ਰਹਿੰਦੀ, ਕਦੇ ਤੁਸੀਂ ਪੰਜਾਹ ਹਜ਼ਾਰ ਦਾ ਜੇ ਦਿਖਾਣਾ ਹੈ ਤੇ ਕਦੇ ਤੁਸੀਂ ਪੰਤਾਲੀ ਹਜ਼ਾਰ ਟ੍ਰਾਂਸਫਰ ਕਰ ਸਕਦੇ ਹੋ, ਕਦੇ ਪੈਂਹਠ ਹਜ਼ਾਰ ਕਰ ਸਕਦੇ ਹੋ, ਕਦੇ ਪਚਵੰਜਾ ਹਜ਼ਾਰ ਕਰ ਸਕਦੇ ਹੋ ਤੇ ਕਦੇ ਪੈਂਤੀ ਚਾਲੀ ਹਜ਼ਾਰ ਤੇ ਵੀ ਰਹਿ ਸਕਦੇ ਹੋ। ਸੋ ਛੇ ਮਹੀਨੇ ਦਾ ਇਸ ਤਰੀਕੇ ਨਾਲ ਮੈਨੇਜਮੈਂਟ ਹੋਣਾ ਚਾਹੀਦਾ।
ਉਸ ਤੋਂ ਇਲਾਵਾ ਜੋ ਮੰਨ ਲਿਆ ਤੁਸੀਂ ਜੁਲਾਈ ਦੇ ਵਿੱਚ ਫਾਈਲ ਲਗਾਣੀ ਹੈ, ਜਨਵਰੀ ਤੋਂ ਤੁਸੀਂ ਬੈਂਕ ਸਟੇਟਮੈਂਟ ਮੇਨਟੇਨ ਕਰ ਰਹੇ ਹੋ, ਤਾਂ ਤੁਹਾਡਾ ਦਸੰਬਰ ਦੇ ਵਿੱਚ ਅਕਾਊਂਟ ਦੇ ਵਿੱਚ ਚਾਰ ਪੰਜ ਲੱਖ ਰੁਪਏ ਹੋਣ ਤਾਂ ਤੁਹਾਡੀ ਬੈਂਕ ਸਟੇਟਮੈਂਟ ਬੈਸਟ ਬਣ ਸਕਦੀ ਹੈ, ਕਿਉਂਕਿ ਉਹਦੇ ਨਾਲ ਤੁਹਾਡੀਆਂ ਜਿਹੜੀਆਂ ਖਾਸ ਕਰਕੇ ਟਾਈਜ਼ ਨੇ ਉਹ ਕਿਤੇ ਨਾ ਕਿਤੇ ਸ਼ੋਅ ਕਰਦੀਆਂ ਨੇ ਕਿ ਤੁਹਾਡੇ ਅਕਾਊਂਟ ਦੇ ਵਿੱਚ ਚਾਰ ਪੰਜ ਲੱਖ ਰੁਪਏ ਬਣੇ ਰਹਿੰਦੇ ਨੇ ਤੇ ਇਨ ਬਿਟਵੀਨ ਜਿਹੜਾ ਉਹ ਤੁਹਾਡੇ ਅਕਾਊਂਟ ਦੇ ਵਿੱਚ ਲਗਾਤਾਰ ਸੇਵਿੰਗ ਹੋ ਰਹੀ ਹੈ। ਸੋ ਇਹ ਇੱਕ ਸਹੀ ਬੈਂਕ ਸਟੇਟਮੈਂਟ ਮੇਨਟੇਨ ਕਰਨ ਦਾ ਤਰੀਕਾ ਹੈ। ਹੁਣ ਇਸ ਤੋਂ ਇਲਾਵਾ ਦੂਜੀ ਗੱਲ ਇਹ ਆਉਂਦੀ ਹੈ ਕਿ ਜੇਕਰ ਤੁਸੀਂ ਜੇ ਫਾਰਮ ਯੂਜ਼ ਕਰ ਰਹੇ ਹੋ, ਐਗਰੀਕਲਚਰ ਹੈ ਤੁਹਾਡਾ, ਤਾਂ ਮੈਂ ਸੁਜੈਸਟ ਕਰਾਂਗਾ ਤੁਸੀਂ ਇੱਕ ਸਾਲ ਦੀ ਬੈਂਕ ਸਟੇਟਮੈਂਟ ਲਗਾਓ ਤਾਂ ਕਿ ਤੁਹਾਡੀ ਕਣਕ ਤੇ ਝੋਨੇ ਦੋਵਾਂ ਫਸਲਾਂ ਦੇ ਜੇ ਫਾਰਮ ਜਿਹੜੇ ਹੈ ਉਹ ਰਿਫਲੈਕਟ ਕੀਤੇ ਹੋਣ ਤੁਹਾਡੀ ਬੈਂਕ ਸਟੇਟਮੈਂਟ ਦੇ ਵਿੱਚ, ਤਾਂ ਕਿ Visa ਆਫੀਸਰ ਉਸ ਨੂੰ ਪ੍ਰੋਪਰ ਵੈਰੀਫਾਈ ਕਰ ਸਕੇ, ਜਿਸ ਦੇ ਨਾਲ ਕਿ ਤੁਹਾਡੇ Visa ਪੋਜ਼ਿਟਿਵ ਆਉਣ ਦੇ ਚਾਂਸਸ ਜਿਹੜੇ ਆ ਉਹ ਕਿਤੇ ਜ਼ਿਆਦਾ ਹੋ ਜਾਂਦੇ ਨੇ ਜੇਕਰ ਆਪਾਂ ਇਦਾਂ ਨਹੀਂ ਕਰਦੇ। ਛੇ ਮਹੀਨੇ ਦੀ ਜਿਹੜੀ ਟ੍ਰਾਂਜੈਕਸ਼ਨ ਆ ਉਹ ਕਈ ਵਾਰੀ ਪਰਿਆਪਤ ਨਹੀਂ ਵੀ ਹੁੰਦੀ, ਖਾਸ ਕਰਕੇ ਜੇ ਫਾਰਮ ਵਾਲਿਆਂ ਵਾਸਤੇ ਇਹ ਗੱਲ ਕਰ ਰਹੇ ਹਾਂ। ਉਸ ਤੋਂ ਇਲਾਵਾ ਫਾਰਮ ਸੋਲਾਂ ਤੁਹਾਡੇ I T R ਦੇ ਨਾਲ ਮੈਚ ਹੋਣਾ ਚਾਹੀਦਾ। ਕਈਆਂ ਦੇ ਫਾਰਮ ਸੋਲਾਂ ਦੇ ਉੱਤੇ ਕੁਝ ਇਨਕਮ ਹੁੰਦੀ ਹੈ ਤੇ I T R ਦੇ ਉੱਤੇ ਕੁਝ ਇਨਕਮ ਹੁੰਦੀ ਹੈ। ਸੋ ਇਹ ਆਪਸ ਦੇ ਵਿੱਚ ਰਿਲੇਵੈਂਸੀ ਇਹਨਾਂ ਦੀ ਹੋਣੀ ਚਾਹੀਦੀ ਹੈ, ਜੇ ਨਹੀਂ ਹੈਗੀ ਤਾਂ ਪ੍ਰੋਬਲਮ ਹੈ। ਉਸ ਤੋਂ ਬਾਅਦ ਗੱਲ ਸੀ ਏ ਰਿਪੋਰਟ ਦੀ ਕਰ ਲੈਂਦੇ ਆ। ਸੀ ਏ ਰਿਪੋਰਟ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਕਿ ਜੋ ਵੀ ਤੁਹਾਡੀਆਂ ਬੈਂਕ ਸਟੇਟਮੈਂਟ ਹੈਗੀਆਂ ਨੇ, ਅਕਾਊਂਟ ਦੇ ਵਿੱਚ ਜੋ ਪੈਸੇ ਹੈਗੇ ਨੇ, ਉਹ ਰੂਬਹੂ ਉੱਧਰ ਰਿਫਲੈਕਟ ਹੋਣ। ਜਿਹੜਾ ਤੁਹਾਡਾ I T R ਦੀ ਜੇ ਡਿਟੇਲ ਉੱਥੇ ਸ਼ੇਅਰ ਕਰਦੇ ਹੋ ਤੇ I T R ਉੱਥੇ ਰਿਫਲੈਕਟ ਹੋਵੇ। ਜੇ ਨਹੀਂ ਕਰਦੇ ਤੇ ਜਿਹੜੀ ਤੁਹਾਡੀ ਸੀ ਏ ਰਿਪੋਰਟ ਹੈ ਉਹ ਤੁਹਾਡੇ ਜਿਹੜੇ ਵੀ ਅਕਾਊਂਟ ਡਿਟੇਲਸ ਨੇ ਉਹਨਾਂ ਦੇ ਨਾਲ ਮੈਚ ਹੋਣੀ ਚਾਹੀਦੀ ਹੈ। ਮੈਂ ਬਹੁਤ ਸਾਰੀਆਂ ਇਦਾਂ ਦੀਆਂ ਸੀ ਏ ਰਿਪੋਰਟ ਦੇਖੀਆਂ ਨੇ ਜਿਹੜੀਆਂ ਸਾਲ ਪੁਰਾਣੀਆਂ ਹੁੰਦੀਆਂ ਨੇ, ਬੈਲੈਂਸ ਅਪਡੇਟ ਹੋ ਗਿਆ ਹੁੰਦਾ ਪਰ ਉੱਥੇ ਅਪਡੇਟ ਨਹੀਂ ਕਰਵਾਇਆ ਜਾਂਦਾ, ਸਿੱਧਾ ਹੀ ਚੱਕ ਕੇ ਫਾਈਲਿੰਗ ਕਰ ਲਈ ਜਾਂਦੀ ਹੈ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਤੁਹਾਨੂੰ। ਜੇਕਰ ਤੁਸੀਂ ਇਹ ਧਿਆਨ ਨਹੀਂ ਰੱਖਦੇ ਤਾਂ ਤੁਹਾਡੇ ਲਈ ਪ੍ਰੋਬਲਮ ਜਿਹੜੀ ਹੈ ਉਹ ਹੋ ਸਕਦੀ ਹੈ। ਉਸ ਤੋਂ ਬਾਅਦ ਇਹ ਤੁਹਾਡੇ ਐਸੈਟਸ ਨੂੰ ਲੈ ਕੇ ਵੀ ਇੱਕ ਬਹੁਤ ਜ਼ਰੂਰੀ ਹੈ। ਜਿਹੜੇ ਤੁਹਾਡੇ ਇੰਡੀਆ ਦੇ ਵਿੱਚ ਐਸੈਟਸ ਨੇ ਉਹਦੀ ਬਕਾਇਦਾ ਤੌਰ ਦੇ ਉੱਤੇ ਵੈਲੂਏਸ਼ਨ ਕਰਵਾ ਕੇ ਲਾਇਆ ਕਰੋ। ਕਈ ਜਣੇ ਕੀ ਕਰਦੇ ਆ ਕਿ ਬਿਨਾਂ ਵੈਲੂਏਸ਼ਨ ਕਰਵਾਏ ਸਿਰਫ ਸੀਏ ਰਿਪੋਰਟ ਲਗਾ ਦਿੰਦੇ ਆ। ਸੀਏ ਤਾਂ ਹੀ ਉਹਨੂੰ ਸਰਟੀਫਾਈਡ ਕਰ ਸਕਦਾ ਜੇਕਰ ਉਹਦੀ ਵੈਲਿਊ ਆਰਕੀਟੈਕਟ ਨੇ ਅਪਰੂਵ ਕੀਤੀ ਹੋਵੇ। ਜੇ ਨਹੀਂ ਕੀਤੀ ਹੈਗੀ ਤਾਂ ਫਿਰ ਉਹਦਾ ਕੋਈ ਪ੍ਰੂਫ ਨਹੀਂ ਹੁੰਦਾ। ਉਸ ਤੋਂ ਬਾਅਦ ਜੇਕਰ ਤੁਸੀਂ ਕੋਈ ਵੀ ਆਪਣੀ ਫਰਦ ਲਗਾਣੀ ਹੈ, ਕੋਈ ਵੀ ਪ੍ਰਾਪਰਟੀ ਦੇ ਡਾਕੂਮੈਂਟ ਲਗਾਣੇ ਆ, ਤਾਂ ਉਹ ਟਰਾਂਸਲੇਟ ਕਰਕੇ ਲਗਵਾਇਆ ਕਰੋ ਤਾਂ ਕਿ ਉਹ ਕਹਿ ਸਕਦੇ ਜਸਟੀਫਾਈ ਹੋ ਸਕਣ, ਉੱਥੇ Visa ਆਫੀਸਰ ਪੜ੍ਹ ਸਕੇ। ਇਹ ਨਾ ਹੋਵੇ ਤੁਸੀਂ ਪੰਜਾਬੀ ਦੇ ਤੇ ਚੱਕ ਕੇ ਪੰਜਾਬੀ ਦੇ ਲਗਾ ਦਿਓ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ। ਦੂਜੀ ਗੱਲ I T R ਵਾਲਿਆਂ ਵਾਸਤੇ ਇੱਕ ਬਹੁਤ ਜ਼ਰੂਰੀ ਗੱਲ ਹੋਰ ਕਰਨੀ ਸੀ। ਕਈਆਂ ਨੇ ਸਿਰਫ I T R ਦੀ ਜਿਹੜੀ ਸਲਿੱਪ ਹੁੰਦੀ ਉਹੀ ਲਗਾਈ ਹੁੰਦੀ ਹੈ, ਤੁਸੀਂ ਨਾਲ ਕੰਪਿਊਟੇਸ਼ਨ ਡਾਕੂਮੈਂਟ ਵੀ ਲਗਾਉਣਾ ਹੁੰਦਾ ਹੈ। ਰਿਸਿਪਟ ਤੇ ਲਗਾਣੀ ਲਗਾਣੀ ਹੈ, ਨਾਲ ਕੰਪਿਊਟੇਸ਼ਨ ਡਾਕੂਮੈਂਟ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਇਹ ਤੇ ਸੀਗੇ ਜੋ ਫੰਡ ਹੈ। ਹੁਣ ਇਸ ਫੰਡ ਦੀ ਮੈਨੇਜਮੈਂਟ ਜਿਹੜੀ ਹੈ ਉਹ ਤੁਹਾਡੀ ਐਸ ਓ ਪੀ ਦੇ ਵਿੱਚ, ਕਵਰਿੰਗ ਲੈਟਰ ਦੇ ਵਿੱਚ ਜ਼ਬਰਦਸਤ ਹੋਣੀ ਚਾਹੀਦੀ ਹੈ। ਕਿੱਦਾਂ ਇਹ ਟ੍ਰਾਂਜੈਕਸ਼ਨਸ ਤੁਹਾਡੇ ਅਕਾਊਂਟ ਦੇ ਵਿੱਚ ਹੋ ਰਹੀਆਂ ਨੇ, ਉਹਦੇ ਹਿਸਾਬ ਦੇ ਨਾਲ ਉੱਥੇ ਇਹਦੀ ਪ੍ਰੋਪਰ ਜਸਟੀਫਿਕੇਸ਼ਨ ਹੋਵੇ। ਜੇ ਨਹੀਂ ਹੁੰਦੀ, ਖਾਸ ਕਰਕੇ ਐਗਰੀਕਲਚਰ ਵਾਲਿਆਂ ਵਾਸਤੇ ਕਵਾਂਗਾ, ਐਗਰੀਕਲਚਰ ਵਾਲੇ ਬਕਾਇਦਾ ਤੌਰ ਤੇ ਇੱਕ ਚਾਰਟ ਬਣਾ ਲਿਆ ਕਰ ਜਿਸ ਦੇ ਵਿੱਚ ਕਿਸ ਦਿਨ ਉਹ ਕਣਕ ਲੈ ਕੇ ਗਏ, ਬੋਲੀ ਲੱਗੀ, ਕਿੰਨਾ ਕਹਿ ਸਕਦੇ ਅਮਾਉਂਟ ਉਹਨਾਂ ਦਾ ਬਣਿਆ ਸੀਗਾ, ਕਿੰਨਾ ਰਿਫਲੈਕਟ ਕੀਤਾ ਅਕਾਊਂਟ ਦੇ ਵਿੱਚ, ਤੇ ਉਸ ਤੋਂ ਇਲਾਵਾ ਤੁਹਾਡੀ ਫਸਲ ਦਾ ਕਿੰਨਾ ਵਜ਼ਨ ਸੀਗਾ, ਇਸ ਚੀਜ਼ ਦੀ ਵੀ ਡਿਟੇਲ ਹੋਣੀ ਚਾਹੀਦੀ ਹੈ। ਜੇਕਰ ਤੁਹਾਡੇ ਜਿੰਨੀ ਲੈਂਡ ਆ ਉਹਦੇ ਔਸਤਨ ਜ਼ਿਆਦਾ ਫਸਲ ਵੇਚ ਰਹੇ ਹੋ ਤਾਂ ਤੁਸੀਂ ਠੇਕੇ ਤੇ ਜ਼ਮੀਨ ਦਿਖਾ ਸਕਦੇ ਹੋ। ਇਸ ਤਰੀਕੇ ਦੀ ਡਿਟੇਲ ਜਿਹੜੀ ਹੈ ਉਹ ਪ੍ਰੋਪਰ ਐਸਓਪੀ ਜਾਂ ਕਵਰ ਲੈਟਰ ਦੇ ਵਿੱਚ ਮੈਂਸ਼ਨ ਹੋਵੇ। ਸੋ ਉਮੀਦ ਕਰਦਾ ਕਿ ਤੁਹਾਨੂੰ ਇਸ ਵੀਡੀਓ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਜੇਕਰ ਤੁਸੀਂ ਇਦਾਂ ਦੀ ਜਸਟੀਫਿਕੇਸ਼ਨ ਬਣਾਉਂਦੇ ਹੋ, ਤੁਹਾਡਾ ਜਿਹੜਾ ਫਾਈਨੈਂਸ਼ੀਅਲ ਤੇ ਐਸੈਟਸ ਨੂੰ ਲੈ ਕੇ, ਜਿਹੜਾ ਫੰਡਸ ਨੂੰ ਲੈ ਕੇ ਇਸ਼ੂ ਆਉਂਦਾ ਹੈ, ਉਹ ਨਹੀਂ ਆਵੇਗਾ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਵੀ ਕਰੋ।